ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ Punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ ਚ ਹੋਣ। ਤੇ ਲੈ ਮਿੱਤਰੋ, ਅੱਜ ਆਪਾਂ ਬਾਈ ਜਿਹੜੇ ਆਪਾਂ ਪਰ ਪਟਾਈ ਕਰਨੀ ਆ ਹਨਾ, ਉਹਨਾਂ ਦੀ ਕਰਨ ਲੱਗੇ ਆਪਾਂ ਵੈਕਸੀਨ ਹਨਾ, ਡੀਵਰਮਿੰਗ ਕਰਨ ਲੱਗੇ ਆ। ਤੇ ਉਹ ਕਾਹਦੇ ਨਾਲ ਕਰਾਂਗੇ ਆਪਾਂ, ਸਾਰੇ ਭਰਾਵਾਂ ਨਾਲ ਕਰਾਂਗੇ ਆਪਾਂ ਸ਼ੇਅਰ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ।
ਤੇ ਲੈ ਮਿੱਤਰੋ, ਆਪਾਂ ਬਈ ਕਰਨ ਲੱਗੇ ਆ ਪਿਪਰਾਜੀਨ ਆ ਇਹ ਬਾਈ, ਤੇ 30 ml ਹੈ ਇਹ, 60 ਕਬੂਤਰਾਂ ਦੀ ਹੈ। ਡੋਜ਼ ਤੁਹਾਨੂੰ ਸਾਰੀ ਦੱਸਾਂਗੇ। ਲਈ ਨੇੜੇ ਚੱਕ ਕੇ ਉੱਤੇ ਫੋਟੋ ਵਿੱਚ ਨਾਲੇ ਇਹਦਾ ਕਲਰ ਦਿਖਾ ਦਈਏ। ਆਹ ਦੇਖ ਲਓ ਮਿੱਤਰ ਪਿਆਰੋ, ਇਹੋ ਜਿਹਾ ਕਲਰ ਬਣਦਾ ਇਹਦਾ। ਠੀਕ ਹੈ, ਵਿੱਚ ਆਪਾਂ ਇਹਦੇ ਸ਼ੱਕਰ ਆ। ਤੇ ਹੁਣ ਆਪਾਂ ਲੱਗਦੇ ਆ ਕਰਨ ਬਈ ਡੀਵਰਮਿੰਗ ਸਾਰਿਆਂ ਦੀ, ਕਬੂਤਰਾਂ ਦੀ। ਠੀਕ ਹੈ, 20 ml ਦੇ ਹਿਸਾਬ ਨਾਲ ਸਾਰਿਆਂ ਨੂੰ ਲਾਵਾਂਗੇ। ਤੇ ਇੱਕ ਵਾਰੀ ਕੈਮਰਾ ਸੈੱਟ ਕਰ ਲਈਏ। ਲੈ ਮਿੱਤਰੋ, ਆਪਾਂ ਲੱਗੇ ਆ ਲਾਉਣ। ਟੱਕ ਮਾਰਦਾ ਇਹ ਚ ਛੱਡੀ ਚੱਲ ਇਹਨੂੰ, ਇੱਧਰ ਕਰ ਲੈ ਇਹਦਾ ਮੂੰਹ ਘੁਮਾ ਕੇ। ਪਰ ਪਟਾਈ ਤੋਂ ਬਈ ਘੱਟੋ ਘੱਟ ਇਹ ਤੁਸੀਂ 5 ਦਿਨ ਪਹਿਲਾਂ ਜਾਂ ਹਫ਼ਤਾ ਪਹਿਲਾਂ ਲਾਇਓ ਬਈ। ਠੀਕ ਹੈ, ਕੱਢੀ ਲਿਆ ਕਰ ਛੇਤੀ ਛੇਤੀ। ਇਹ ਨਹੀਂ ਹੈਗਾ ਵੀ ਆਪਾਂ ਡੀਵਰਮਿੰਗ ਕਰਕੇ ਤੇ ਨਾਲ ਹੀ ਦੂਜੇ ਤੀਜੇ ਦਿਨ ਪਰ ਪੱਟ ਦਈਏ ਹਨਾ, ਪਰ ਐਂ ਵੀ ਨਹੀਂ ਪੱਟਣੇ। ਤੇ ਪਰ ਪੱਟਣ ਤੋਂ ਪਹਿਲਾਂ ਕਰਨਾ ਕੀ ਆ, ਉਹ ਵੀ ਤੁਹਾਡੇ ਨਾਲ ਸਾਰਾ ਹੁਣ ਸ਼ੇਅਰ ਕਰਿਆ ਕਰਾਂਗੇ ਆਪਾਂ ਵੀਡੀਓ ਬਈ।
ਬਸ ਤੁਸੀਂ ਵੀਡੀਓ ਦੇਖ ਲਿਆ ਕਰਿਓ ਤੇ ਗਾਂਹ ਸ਼ੇਅਰ ਕਰ ਦਿਆ ਕਰਿਓ। ਤੇ ਇੱਕ ਆਪਣਾ ਸੈਵਨ ਸਟੂਡੀਓ ਤੇ ਬਾਈ ਇੰਟਰਵਿਊ ਆਇਆ ਸੀਗਾ, ਉਹਦਾ ਇੱਕ ਪਾਰਟ ਹੀ ਆਇਆ ਹਜੇ, ਤੇ ਸਾਰੇ ਭਰਾ ਉਹਨੂੰ ਵੀ ਜ਼ਰੂਰ ਦੇਖਿਓ ਤੇ ਗਾਂਹ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ, ਹਨਾ। ਚੱਲ ਦੋ ਦੋ ਚੱਕੀ ਲਿਆ ਨਾ। ਤੇ ਹੁਣ ਆਪਾਂ ਪਿਪਰਾਜੀਨ ਤਾਂ ਲਾ ਰਹੇ ਹਾਂ ਬਾਈ ਵੀ ਸਹੀ ਆ ਹਨਾ। ਪਹਿਲਾਂ ਆਪਾਂ ਈਜੀ ਪੈਟ ਵੀ ਲਾਉਂਦੇ ਸੀ ਹਨਾ, ਤੇ ਇਸ ਤੋਂ ਬਾਅਦ ਗਾਂਹ ਜਦੋਂ ਆਪਾਂ ਪਰ ਪੁਰ ਜਮਾ ਸਾਫ ਆ ਗਏ ਹਨਾ, ਸਾਰਾ ਕੁਝ ਆ ਗਿਆ, ਕੱਢਣ ਤੋਂ ਪਹਿਲਾਂ ਜੇ ਲਾਵਾਂਗੇ, ਠੀਕ ਆ। ਤੇ ਹੁਣ ਇਸ ਕਰਕੇ ਆਪਾਂ ਹਲਕੀ ਹੀ ਲਾ ਰਹੇ ਹਾਂ ਖੁਰਾਕ ਕਰਕੇ ਪਿਪਰਾਜੀਨ, ਠੀਕ ਆ। ਆਪਾਂ ਵੈਸੇ ਤਾਂ ਜ਼ਿਆਦਾ ਤਾਂ ਬਈ ਹਲਕੀਆਂ ਹੀ ਲਾਉਣੇ ਆ ਆਪਾਂ ਦਵਾਈਆਂ, ਠੀਕ ਹੈ, ਕਿਉਂਕਿ ਇਹ ਕੁੱਤਿਆਂ ਵਾਸਤੇ ਬਣੀਆਂ ਹੁੰਦੀਆਂ ਨੇ। ਤੇ ਡਾਕਟਰ ਆਪਾਂ ਕਦੇ ਘੱਟ ਹੀ ਵਰਤਦੇ ਆ ਬਈ, ਕਦੇ ਲਾਈ ਹੋਈ ਨਹੀਂ ਹੁਣ ਤਾਂ ਜ਼ਿਆਦਾ ਆਪਾਂ ਈਜੀ ਪਿੱਟ ਪਿਪਰਾਜੀਨ ਹਨਾ, ਬਸ ਇਹੀ ਜਾਂ ਐਲਬੈਂਡਾਜ਼ੋਲ ਆਉਂਦੀ ਆ ਬਈ, ਉਹ ਇਹੀ ਯੂਜ਼ ਕਰਦੇ ਆ ਆਪਾਂ। ਤੇ ਅੱਜ ਵਾਲੀ ਵੀਡੀਓ ਦੀ ਬਈ ਕੁਆਲਿਟੀ ਤੇ ਆਵਾਜ਼ ਦੀ ਕੁਆਲਿਟੀ ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ। ਇਹ ਆਪਾਂ ਬਣਾਈ ਆ ਬਈ 60 ਕਬੂਤਰਾਂ ਦੀ, ਠੀਕ ਹੈ। ਤੇ ਇਹ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੀ ਪੈ ਗਈ, ਇਹ ਅੱਧੇ ml ਦੇ ਹਿਸਾਬ ਨਾਲ ਪੈ ਗਈ ਬਈ ਇੱਕ ਕਬੂਤਰ ਦੀ। ਚੱਕੀ ਲਿਆ ਸਾਰੇ ਯਾਰ, ਬਸ ਦੋ ਦੋ ਹੀ ਚੱਕੀ ਲਿਆ। ਬਾਲਿਆਂ ਦੇ ਵੀ ਫੰਗ ਫੁੰਗ ਦੇ ਵਿੰਗੇ ਪੋਲੇ ਕਰੇਗਾ। ਕਿਹੜੀ ਕਬੂਤਰੀ ਨਹੀਂ ਹੈਗੀ ਇਹ, ਪੱਠਾ ਹੈ, ਪੱਠੀ ਹੈ ਇਹ, ਪਤਾ ਨਹੀਂ ਪੱਠਾ ਹੈ। ਐਤਕੀ ਵਾਲੀ ਪੱਠੇ ਨੇ ਇਹ, ਕਬੂਤਰੀਆਂ ਨਹੀਂ ਹੈਗੀਆਂ। ਬਣ ਗਈ ਇਹ ਕਬੂਤਰੀ, ਬਣੂਗੀ ਮੈਨੂੰ ਲੱਗਦਾ ਸ਼ਾਇਦ। ਕਿਹੜੇ ਨੂੰ ਲਾਤਾ, ਲਾਤੀ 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 ਉਹਨੂੰ ਵੀ।
ਇਹ ਤੋਂ ਬਾਅਦ ਆਪਾਂ ਬਈ ਹੁਣ ਪਰ ਵੀ ਪੱਟਾਂਗੇ ਤੇ ਦੱਸਾਂਗੇ ਵੀ ਕਿਹੜੇ ਕਿਹੜੇ ਪਰ ਪੱਟਣੇ ਆ, ਠੀਕ ਆ। ਤੇ ਜਿਹੜੇ ਪਰ ਸਰ ਆ ਰਹੇ ਨੇ ਹੁਣ ਹਨਾ, ਪੂਰੇ ਐਨ ਪੂਰੇ ਪਰ ਆ ਰਹੇ ਆ, ਪੂਰੇ ਲੈਸ ਹੋਏ ਪਏ ਨੇ, ਤੇ ਉਹਨਾਂ ਦੇ ਕਿਹੜੇ ਪਰ ਪੱਟਣੇ ਆ ਉਹ ਵੀ ਗੱਲਬਾਤ ਕਰਾਂਗੇ ਆਪਾਂ ਗਾਂਹ ਵਾਲੀਆਂ ਵੀਡੀਓ 'ਚ ਵੀ, ਠੀਕ ਹੈ। ਬਸ ਵੀਡੀਓ ਦੇਖਦੇ ਰਹੋ ਤੇ ਸਾਰਾ ਕੁਝ ਸ਼ੇਅਰ ਕਰਦੇ ਰਹਾਂਗੇ ਤੁਹਾਡੇ ਨਾਲ ਬਈ। ਹੁਣ ਆਹ ਧੁੱਪਾਂ ਆਈਆਂ ਸੀ, ਮੀਂਹ ਜਿਹਾ ਪਈ ਜਾਂਦਾ ਸੀ, ਤਾਂ ਕਰਕੇ ਲੇਟ ਹੋ ਗਈ ਦਵਾਈ ਆਪਾਂ, ਨਹੀਂ ਤਾਂ ਹੁਣ ਨੂੰ ਲਾ ਆਂਦੇ ਆਪਾਂ ਇਹਨਾਂ ਦੀ। ਲੇਟ ਹੀ ਆਪਾਂ ਤਾਂ ਹੋ ਗਏ ਵੀ ਆਹ ਹੁਣ 2-3 ਦਿਨ ਤਾਂ ਮੀਂਹ ਪੈਂਦਾ ਰਿਹਾ, ਧੁੱਪ ਵੀ ਨਹੀਂ ਚੱਜ ਨਾਲ ਚੜ੍ਹਦੀ ਸੀ, ਅੱਜ ਥੋੜੀ ਜਿਹੀ ਧੁੱਪ ਲੱਗੀ ਆ ਬਈ।
ਕਿਹੜਾ ਰਹਿ ਗਿਆ ਇਹਨਾਂ ਨੂੰ?
ਮਿੱਤਰੋ, ਹੁਣ ਆਪਾਂ ਆ ਗਏ ਦੂਜੇ ਖੁੱਡੇ ਤੇ। ਜਿਹੜੇ ਛੋਟੇ ਬੱਚੇ ਲਿਆਏਗਾ ਫੜ ਕੇ, ਉਹ ਇਹਨਾਂ 'ਚ ਹੀ ਪਾ ਦੀ ਇਹਨਾਂ ਨਾਲ, ਫਿਰ ਲੜਨੇ ਨਹੀਂ ਇਹ। ਇੱਧਰ ਹੀ ਪਾ ਦੀ ਇਹਨਾਂ ਨੂੰ, ਇੱਧਰ ਇੱਧਰ।
ਇੱਧਰ ਇੱਧਰ।
ਛੋਟੇ ਹੀ ਨੇ ਇਹ।
ਤੇ ਦੂਜੇ ਛੋਟੇ?
ਦੂਜੇ ਤਾਂ ਕਿਹੜੇ ਛੋਟੇ ਨੇ, ਇਹੀ ਛੋਟੇ ਨੇ।
ਉਹਨਾਂ ਨੂੰ ਡੋਲੀ 'ਚ ਪਾ ਦਾਂਗੇ ਸਾਰਿਆਂ ਨੂੰ, ਛੋਟੇ ਵਾਲਿਆਂ ਨੂੰ।
ਸਾਰਿਆਂ ਨਾਲੋਂ ਛੋਟਾ ਹੈ ਹੀ ਨਹੀਂ ਕੋਈ ਇਹਨਾਂ 'ਚ।
ਉੱਧਰਲੇ।
ਉਹ ਪਾ ਲਾਂਗੇ ਕੋਈ ਨਾ। ਲੈ ਮਿੱਤਰੋ, ਤੁਹਾਨੂੰ ਦਿਖਾਈ ਦਿੰਨੇ ਆ ਪਿਪਰਾ ਜੀ ਨਾ ਬਈ, ਠੀਕ ਹੈ। 30 ml ਦੀ ਹੁੰਦੀ ਆ ਇਹ ਸ਼ੀਸ਼ੀ, ਠੀਕ ਆ। ਆਪਾਂ 60 ਕਬੂਤਰਾਂ ਨੂੰ ਲਾਈ ਆ ਬਈ ਇਹ, ਠੀਕ ਹੈ। ਤੇ ਨਾਲ ਇਹਦੇ ਗੁੜ ਪਾ ਲਿਓ, ਗੁੜ ਘੋਲ ਲਿਓ ਜਾਂ ਸ਼ੱਕਰ ਘੋਲ ਲਿਓ, ਠੀਕ ਆ। ਸਾਰਿਆਂ ਨਾਲੋਂ ਵਧੀਆ ਰਿਜ਼ਲਟ ਆ ਬਈ।
ਇਹਦਾ ਖੁੱਲਾ ਜਾਲਾ।
ਤੇ 20-20 ml ਦੇ ਹਿਸਾਬ ਨਾਲ ਪਾਣੀ ਪਾ ਕੇ ਲਾ ਦਿਓ ਸਾਰਿਆਂ ਨੂੰ, ਠੀਕ ਆ। ਤੇ ਉਸ ਤੋਂ ਬਾਅਦ ਕੀ ਕਰਨਾ ਬਾਈ ਤੁਸੀਂ, ਜਦੋਂ ਇਹ ਪਾਣੀ ਖਿੱਚ ਖੁੱਚ ਗਏ, ਠੀਕ ਆ, ਉਦੋਂ ਬਾਅਦ ਚਾਹੇ 5-5 ml ਪਾਣੀ ਹੋਰ ਦੇ ਦਿਓ ਜਦੋਂ ਇਹ ਪਾਣੀ ਖਿੱਚ ਗਏ। ਤੇ ਉਦੋਂ ਬਾਅਦ ਬਈ ਇਹਨਾਂ ਨੂੰ ਹਲਕੇ ਹਲਕੀ ਸ਼ਾਮ ਨੂੰ ਲੱਸੀ ਵਿੱਚ ਸਰੋਂ ਦਾ ਤੇਲ ਪਾ ਕੇ ਥੋੜਾ ਥੋੜਾ ਜ਼ਰੂਰ ਦੇਣਾ, ਤੇ ਹਲਕਾ ਹੀ ਦਾਣਾ ਰੱਖਣਾ, ਚਾਹੇ ਇਕੱਲੀ ਕਣਕ ਪਾ ਦਿਓ, ਠੀਕ ਆ, ਚਾਹੇ ਰੋਟੀਆਂ, ਠੀਕ ਆ। ਤੇ ਹੈਵੀ ਖੁਰਾਕ ਨਹੀਂ ਪਾਉਣੀ ਬਈ 2 ਕੁ ਦਿਨ, ਕਿਉਂਕਿ ਅੰਦਰੋਂ ਕਈ ਵਾਰੀ ਹਨਾ ਛਿੱਲੇ ਜਾਂਦੇ ਹੁੰਦੇ ਤਾਂ।
ਠੀਕ ਹੈ, ਤੇ ਇਦੋਂ ਅਗਲੀਆਂ ਵੀਡੀਓ ਬਈ ਹੁਣ ਲੈ ਕੇ ਆਉਂਦੇ ਰਹਾਂਗੇ। ਤੇ ਭਰਾ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਹੋ। ਠੀਕ ਹੈ, ਲਵ you ਆ ਸਾਰੇ ਭਰਾਵਾਂ ਨੂੰ।
ਆਹ ਦੇਖੋ ਮਿੱਤਰੋ, ਆਹ ਰਿਜ਼ਲਟ ਆ ਬਾਈ ਆਪਣੀ ਦਵਾਈ ਲਾਈ ਦਾ। ਆਹ ਗੁੱਛੇ ਦੇਖ ਲਓ ਕਿੱਡੇ ਕਿੱਡੇ ਨਿਕਲੇ ਆ। ਠੀਕ ਆ, ਤੇ ਹੁਣ ਇਦੋਂ ਬਾਅਦ ਭਾਈ ਆਪਾਂ ਜਿੰਨੀ ਖੁਰਾਕ ਪਾਵਾਂਗੇ, ਠੀਕ ਆ, ਉਹ ਖੁਰਾਕ ਵੀ ਸਾਰੀ ਇਹਨਾਂ ਨੂੰ ਲੱਗੂਗੀ ਵੀ ਲੱਗੂਗੀ। ਆਹ ਤੁਸੀਂ ਆਪ ਦੇਖ ਲਓ, ਦਵਾਈ ਸਹੀ ਲਾਉਣ ਦਾ ਤਰੀਕਾ ਹੋਣਾ ਚਾਹੀਦਾ ਬਾਈ, ਤਾਂ ਮਲੱਪ ਨਿਕਲਣਗੇ ਹੀ ਨਿਕਲਣਗੇ ਬਾਈ। ਆਹ ਤੁਸੀਂ ਗੁੱਛੇ ਦੇਖ ਲਓ ਕਿੱਡੇ ਕਿੱਡੇ ਨਿਕਲੇ ਆ। ਸੋ ਦਵਾਈ ਸਹੀ ਲਾਇਆ ਕਰੋ ਬਾਈ। ਆਪਾਂ ਇਹ 30 ml ਦਵਾਈ ਸੀਗੀ, 60 ਕਬੂਤਰਾਂ ਲਾਈ ਆ। ਆਹ ਇੱਧਰ ਅਲੱਗ ਨੇ, ਠੀਕ ਆ, ਇਹਨਾਂ ਨੇ ਵੀ ਪਾਣੀ ਬਹੁਤ ਸਿੱਟਿਆ, ਠੀਕ ਆ, ਤੇ ਇਹਨਾਂ ਨੇ ਵੀ ਕੱਢੇ ਹੋਣਗੇ, ਪਰ ਇਹ ਸੁੱਕਿਆ ਨਹੀਂ ਹੈਗਾ ਥਾਂ, ਤਾਂ ਕਰਕੇ ਥੋੜਾ ਜਿਹਾ ਨਹੀਂ ਪਤਾ ਲੱਗਦਾ। ਜਦੋਂ ਇੱਥੋਂ ਆਪਾਂ ਇਹ ਡੋਲੀ ਪਰਾਂ ਕੀਤੀ ਫੇਰ ਪਤਾ ਲੱਗੂਗਾ। ਆਹ ਪਏ ਦੇਖੋ ਕਿੱਡੇ ਕਿੱਡੇ ਨੇ, ਠੀਕ ਆ। ਸੋ ਭਰਾ ਬਣ ਕੇ ਸਾਰੇ ਬੱਚਿਆਂ ਦੀ ਹੁਣ ਆਪਾਂ ਇਹਨਾਂ ਦੀ ਕਰਤੀ ਡੀਵਾਰਮਿੰਗ। ਇਸ ਤੋਂ ਬਾਅਦ ਇਹਨਾਂ ਦੇ ਇੱਕ ਵਾਰੀ ਪਰ ਕੱਟਾਂਗੇ ਤੇ ਕਦੋਂ ਪਰ ਪੱਟਣੇ ਆ, ਕਿਵੇਂ ਪੱਟਣੇ ਆ, ਤੇ ਜਿਹੜੇ ਪਰ ਸਰ ਹੋ ਰਹੇ ਆ, ਠੀਕ ਆ, ਉਹਨਾਂ ਦੇ ਕਿਹੜੇ ਪਰ ਪੱਟੀਏ ਵੀ ਜਿਹੜੇ ਬਾਅਦ ਚ ਦੁਬਾਰਾ ਝਾੜੇ ਨਾ ਪੈ ਜਾਣ, ਠੀਕ ਆ, ਉਹ ਸਾਰਾ ਗਾਂਹ ਵਾਲੀਆਂ ਵੀਡੀਓ 'ਚ ਦੱਸਾਂਗੇ। ਤੇ ਵੀਡੀਓ ਨਾਲ ਬਣੇ ਰਹੋ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ। ਲਵ you ਆ ਸਾਰੇ ਭਰਾਵਾਂ।